ਨਾਰੀ ਆਪਨ ਕਰਮ ਕਮਾਤ। ਜਬ ਜਿਸੈ ਬਰਮ ਜੇ ਨਾ ਜਾਪੈ। ਜਪ ਜਪ ਆਪਨ ਆਪ ਆਪ ਪਾਰ ਬ੍ਰਹਮ। ਆਪਨ ਖੇਲ ਆਪ ਨਤੀਜਾ। ਜਪ ਹੋਵਤ ਧਰਮ ਕੇਵਲ ਧਨੀ। ਜਪ ਏਕੇ ਹਰ ਅਗੰਮ ਅਪਾਰ। ਜਪ ਨਿਰਗੁਣ ਸਰਬ ਸਹਿਜ ਸੁਭਾਏ। ਜਪ ਆਪੇ ਆਪ ਆਪਣੀ ਜੋਤ ਧਰੇ। ਆਪਨ ਚਲਤ ਆਪ ਕਰਨੇ ਹਾਰ। ਅਬਿਨਾਸੀ ਸੁਖ ਆਪ ਪ੍ਰਗਾਸ। ਜਪ ਪੂਰਨ ਕਰਤਾ ਸਰਬ ਸੋਏ। ਜਪ ਗਨ ਗੋਚਰ ਤੁਮ ਏਕਾ। ਨਾਥ ਗੁੱਜਰ ਗੋਚਰ ਗਤ। ਆਪਨ ਆਪ ਆਪ ਹੀ ਅਵਤਰਿਆ। ਜੈ ਨਿਰੰਜਨ ਪੁਰਖ ਗੁਰੂ ਕਰਤਾ। ਜੈ ਨਿਰੰਜਨ ਨਿਰੰਕਾਰ ਨਿਰਵਾਣ। ਜੈ ਸਰੂਪ ਕੇਵਲ ਜਗਦੀਸ਼। ਜੈ ਜੋਤੀ ਸਰੂਪ ਜੋਤ ਸੰਗ ਸਮਾਏ। ਕਰਮ ਕਰਾਵਣ ਕਰਨੇ ਹਾਰ। ਜਪ ਆਪਣੀ ਸੋਭਾ ਆਪਨ ਸੰਗ ਮਿਲਾਏ। ਜੈ ਸਰਬ ਕਲਾ ਆਪੇ ਪਰਵੀਨ। ਜਪ ਆਪਨ ਆਪ ਆਪ ਉਧਾਰੇ।
ਗੁਰ ਅਗਿਆਨ ਅੰਧੇਰ ਵਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ।
ਅਸ਼ਟਪਦੀ ਸੰਤ ਸੰਗ ਅੰਤਰ ਪ੍ਰਭ ਡੀਠਾ।
ਨਾਮ ਪ੍ਰਭੂ ਕਾ ਲਾਗਾ ਮੀਠਾ।
ਸਗਲ ਸਮਗਰੀ ਏਕਸ ਘਟ ਮਾਹੇ।
ਅਨੇਕ ਰੰਗ ਨਾਨਾ ਦ੍ਰਿਸ ਕਾਹੇ।
ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ।
ਦੇਹੀ ਮੈਂ ਇਸ ਕਾ ਬਿਸਰਾਮ।
ਸੁਨ ਸੰਵਾਦ ਅਨਹਦ ਸਹਿ ਬਾਦ।
ਕਹਿਨ ਨ ਜਾਈ ਅਚਰਜ ਬਿਸਮਾਦ।
ਤਿਨ ਦੇਖਿਆ ਜਿਸ ਆਪ ਦਿਖਾਏ।
ਨਾਨਕ ਤਿਸ ਜਨ ਸੋਜੀ ਪਾਏ।
ਸੋ ਅੰਤਰ ਸੋ ਬਾਹਰ ਅਨੰਤ।
ਆਪ ਬੁਝਾਏ।
ਸਰਬ ਭੂਤ ਆਪ ਵਰਤਾਰਾ।
ਸਰਬ ਨੈਣ ਆਪ।
ਦੇਖਨ ਹਾਰਾ।
ਸਗਲ ਸਮਗਰੀ ਰਾਮ ਕਨਾ।
ਆਵਨ ਜਸ ਆਪ ਹੀ ਸੁਨਾ।
ਆਵਨ ਜਾਨ ਇਕ ਖੇਲ ਬਣਾਇਆ।
ਆਵੇ ਅਕਾਰੀ ਕੀਨੀ ਮਾਇਆ।
ਸਭ
ਸਤਿਗੁਰ ਮੇਰਾ ਵਡ ਸਮਰੱਥਾ।
ਚਿੰਤਾ ਰੋਗ ਗਈ ਹੋ ਪੀੜਾ, ਆਪ ਕਰੇ ਤਿਸ ਪਾਲਾ ਜੀਉ। ਚਿੰਤਾ ਰੋਗ ਗਈ ਹੋ ਪੀੜਾ,
ਆਪ ਕਰੇ
ਤਿਸ ਪਾਲਾ
ਜੀਉ।
ਸਤਿਗੁਰ ਮੇਰਾ ਵਡ ਸਮਰੱਥਾ।
ਸਤਿਗੁਰ ਮੇਰਾ ਵਡ ਸਮਰੱਥਾ।
ਪਾਣਾ ਪਾਇਆ ਆਪ ਦੇ ਦੁੱਖ, ਆਪ ਸਹੰਦੇ ਦੁੱਖ, ਜਗ ਪਰਤਾਇਆ, ਜਗ ਪਰਤਾਇਆ। ਵਾਹਿਗੁਰੂ।
ਸਤਿਗੁਰ
ਸਤਿਗੁਰ ਹੋਏ ਦਇਆਲ ਨਾ ਕਬਹੂ
ਪੂਰੀਐ।
ਸਤਿਗੁਰ ਹੋਏ ਦਿਆਲ ਨਾ ਕਬਹੂ
ਜਿਸ ਨੂੰ ਤੂੰ ਰਖਵਾਲਾ ਆਏ ਤੁਧ ਕੌਣ, ਜਿਸ ਨੂੰ ਤੂੰ ਰਖਵਾਲਾ ਆਏ ਤੁਧ ਕੌਣ, ਜਿਸ ਨੂੰ ਤੂੰ ਰਖਵਾਲਾ ਜਿਸ ਤਿਨ ਭੈਣ, ਜਿਸ ਨੂੰ ਤੂੰ ਰਖਵਾਲਾ ਜਿਸ ਤਿਨ ਭੈਣ, ਜਿਸ ਨੂੰ ਤੇਰੀ ਮਿਹਰ ਸੁਖੀ ਬੰਦਗੀ, ਜਿਸ ਨੂੰ ਤੇਰੀ ਮਿਹਰ ਸੁਖੀ ਬੰਦਗੀ, ਜਿਸ ਨੂੰ ਤੇਰਾ ਅੰਗ ਜਿਸ ਨੂੰ ਪੂਜਦਾ, ਜਿਸ ਨੂੰ ਤੇਰਾ ਅੰਗ। ਸਤਿਗੁਰੂ ਮੈਂ ਪਾਇਆ।
ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੇ ਦਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਗ ਕਾ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੇ ਸੀ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲਵਾਈਆਂ, ਚਰਖੜੀਆਂ ਤੇ ਚੜੇ, ਤਨ ਆਰਿਆਂ ਨਾਲ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਹੇ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ।
ਜਮ ਜੰਦਾਰ ਨਾ ਆਵੇ ਨੇੜੇ, ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ। ਨਾਨਕ ਉਤਰੇ ਪ੍ਰਭ ਸਰਣਾਈ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ। ਨਾਨਕ ਉਤਰੇ ਪ੍ਰਭ ਸਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਲੱਗ-ਅਲੱਗ ਸੰਗਤਾਂ ਦੇ ਗ੍ਰਹਿ ਵਿਖੇ, ਗੁਰਦੁਆਰਾ ਸਾਹਿਬ ਜੀ ਵਿਖੇ ਸਜਦੇ ਹਨ। ਸੰਗਤਾਂ ਆਪ ਹੀ ਸੇਵਾ ਕਰਦੀਆਂ ਹਨ ਮਾਲਕ ਦੀ ਕਿਰਪਾ ਨਾਲ। ਅੱਜ ਦੇ ਦੀਵਾਨ ਇਸ ਪਵਿੱਤਰ ਸਥਾਨ ਗੁਰਦੁਆਰਾ ਸਾਹਿਬ ਜੀ ਵਿਖੇ ਹੋਏ ਹਨ। ਅੱਜ ਦੇ ਦੀਵਾਨਾਂ ਦੀ ਸਮੁੱਚੀ ਸੇਵਾ ਗੁਰੂ ਘਰ ਦੇ ਪ੍ਰੀਤਵਾਨ ਚੌਧਰੀ ਮੰਗਤ ਰਾਮ ਜੀ ਸੈਣੀ ਜੀ ਵੱਲੋਂ ਹੋਈ ਹੈ। ਸਤਿਗੁਰਾਂ ਨੇ ਸੈਣੀ ਪਰਿਵਾਰ ਤੇ ਆਪਣੀ ਕਿਰਪਾ ਕਰਕੇ ਟੁੱਟ ਕੇ ਆਪਣੀ ਸੇਵਾ ਲਈ ਹੈ। ਦਸ਼ਮੇਸ਼ ਵੈਲਫੇਅਰ ਸੁਸਾਇਟੀ ਵੱਲੋਂ ਸੈਣੀ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਜੇ ਸੇਵਾ ਦਾ ਮੌਕਾ ਬਖਸ਼ਿਆ। ਸੰਗਤਾਂ ਦਾ ਵੀ ਸੈਣੀ ਪਰਿਵਾਰ ਵੱਲੋਂ ਅਤੇ ਸੁਸਾਇਟੀ ਵੱਲੋਂ ਬਹੁਤ ਧੰਨਵਾਦ ਹੈ, ਜਿਹਨੇ ਦਰਸ਼ਨ ਦਿੱਤੇ ਹਨ। ਧੰਨਵਾਦ ਹੈ ਇਸ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ, ਜੋ ਦਸ਼ਮੇਸ਼ ਵੈਲਫੇਅਰ ਸੁਸਾਇਟੀ ਦੇ ਬੇਨਤੀ ਤੇ ਇਸ ਸਥਾਨ ਤੇ ਜਦੋਂ ਇਸ ਸੁਸਾਇਟੀ ਦੇ ਮੈਂਬਰ ਚਾਹਣ ਦੀਵਾਨਾਂ ਦੀ ਸੇਵਾ ਕਰਨ ਦੀ ਆਗਿਆ ਬਖਸ਼ਦੇ ਹਨ, ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੇਵਾ ਹੈ Youth Sewa Group ਵਾਲਿਆਂ ਦਾ, ਜੋ ਹਰ ਪ੍ਰੋਗਰਾਮ ਦੀ ਕੀਰਤਨ ਦੀ ਜੋ ਸੇਵਾ ਹੁੰਦੀ ਹੈ, ਪਾਠ ਦੀ ਸੇਵਾ ਹੁੰਦੀ ਹੈ, ਇਸ ਦੀ ਮੂਵੀ ਬਣਾ ਕੇ ਮੋਬਾਈਲਾਂ ਰਾਹੀਂ ਸੰਗਤਾਂ ਤੱਕ ਸੰਗਤਾਂ ਤੱਕ ਪਹੁੰਚਾਉਂਦੇ ਹਨ, ਤੇ ਇਹਨਾਂ ਦਾ ਵੀ ਧੰਨਵਾਦ ਹੈ। ਆਪ ਜਿਸ ਤਰ੍ਹਾਂ ਜਾਣਦੇ ਹੋ।